ਬਿਲਾਵਲ ਮਹੱਲਾ ਚੌਥਾ। ਆਵਹੁ ਸੰਤ ਮਿਲਹੁ ਮੇਰੇ ਭਾਈ,
ਅਸੀਂ ਤਾਂ ਬਈ ਪਿਆਰ ਨਾਲ ਸਾਰਿਆਂ ਨੂੰ ਸੱਦਾ ਪੱਤਰ ਦਿੰਦੇ ਹਾਂ, ਇਹ ਚੇਤੇ ਕਰਾਉਂਦੇ, ਆਵੋ ਹੇ ਸੰਤ ਸ਼ਾਂਤ ਆਤਮਿਕ ਪੁਰਖੋ, ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ, ਤੁਸੀਂ ਸਾਡੇ ਭਾਈ ਹੋ, ਭਾਈ ਚੇਤਨ ਦੀ ਅੰਸ਼ ਹੋਣੇ ਤੇ ਆਓ ਮਿਲੋ ਸਾਡੇ ਤਾਈਂ। ਸਤਿਗੁਰੂ ਜੀ ਨੇ ਭਾਈ ਦਾ ਖਿਤਾਬ ਦਿੱਤਾ ਹੈ। ਮੇਰਾ ਇਹ ਚੇਲਾ ਹੈ, ਪੋਤਾ ਚੇਲਾ ਹੈ, ਪੜੋਤਾ ਚੇਲਾ ਨਹੀਂ ਰੱਖਿਆ। ਮਹਾਰਾਜ ਸਾਹਿਬ ਜੀ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਭਾਈ ਗੁਰਦਾਸ ਜੀ ਨੇ ਲਿਖਿਆ, ਜਿਵੇਂ ਇਵੇਂ ਗੁਰੂ ਸਾਹਿਬ ਮਰਦਾਨੇ ਨੂੰ ਵੀ ਭਾਈ ਮਰਦਾਨਾ, ਬਾਲੇ ਨੂੰ ਵੀ ਭਾਈ ਬਾਲਾ, ਪੰਜਾਂ ਪਿਆਰਿਆਂ ਨੂੰ ਵੀ ਭਾਈ ਮਨੀ ਸਿੰਘ, ਇਸੇ ਪ੍ਰਕਾਰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਆਦਿਕ ਨਾਵਾਂ ਨਾਲ ਉਚਾਰਨ ਕੀਤਾ। ਏਕਤਾ ਬਖਸ਼ੀ ਹੈ ਗੁਰੂ ਸਾਹਿਬ ਜੀ ਨੇ। ਆਓ ਹੇ ਸੰਤ ਜਨੋ, ਮੇਰੇ ਭਾਈ ਹੋ, ਚੇਤਨ ਦੀ ਅੰਸ਼ ਹੋਣੇ ਕਰਕੇ ਮਿਲੋ।
ਮਿਲ ਹਰ ਹਰ ਕਥਾ ਕਰੋ।
ਭਾਈ ਮਿਲ ਕਰਕੇ ਮਨ ਦੇ ਮੇਲੀ ਹੋ ਕੇ ਹਰ ਹਰ ਜੋ ਪਰਮੇਸ਼ਰ ਹੈ, ਹਰ ਤਤ ਪਦ ਦਾ ਲੱਖ ਅਰਥ ਹੈ, ਹਰ ਤੁਮ ਪਦ ਦਾ ਲੱਖ ਅਰਥ ਹੈ, ਉਹਦੀ ਏਕਤਾ ਕਰਨ ਵਾਲੀ ਮਿਲ ਕੇ ਕਥਾ ਭੇਦ ਕੀਆਂ ਬਾਧਕ ਜੁਗਤੀਆਂ ਦੁਆਰਾ, ਅਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ, ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ ਉਸ ਪਰਮੇਸ਼ਰ ਦਾ ਕਥਨ ਕਰੋ। ਐਸੀ ਕਥਾ ਹੈ, ਕੈ ਨਾਮ ਹੈ ਸੁਖ ਦਾ, ਥਾਂ ਨਾਮ ਹੈ ਸਥਾਨ ਦਾ, ਸੁਖ ਰੂਪੀ ਬ੍ਰਹਮਾਨੰਦ ਰੂਪੀ ਥਾਂ ਦੇਣ ਵਾਲੀ ਜੋ ਕਥਾ ਹੈ ਉਸ ਨੂੰ ਉਚਾਰਨਾ ਕਰੋ।
ਹਰ ਹਰ ਨਾਮ ਬੋਹਿਥ ਹੈ ਕਲ ਜੁਗ,
ਜੋ ਹਰੀ ਦਾ ਹਰ ਇੱਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ, ਇਹ ਕਲਯੁਗ ਦੇ ਜੀਆਂ ਦੇ ਜਿਹੜੇ ਚੌਹਾਂ ਯੁੱਗਾਂ ਦੇ ਵਿਛੜੇ ਹੋਏ ਹੈ, ਉਹਨਾਂ ਨੂੰ ਪਾਰ ਕਰਨ ਵਾਸਤੇ ਜਿਵੇਂ ਜਹਾਜ਼ ਤੇ ਭਾਵੇਂ ਕਿੰਨੇ ਪਿੰਡ ਚੜ੍ਹਾ ਦਈਏ, ਇਉਂ ਜਹਾਜ਼ ਦੀ ਨਿਆਈ ਹੈ ਪਰਮੇਸ਼ਰ ਦਾ ਨਾਮ, ਜਿੰਨੇ ਜੀ ਜੰਤਾ ਸਭ ਕੁਲਾਂ ਦੇ ਚੜ੍ਹ ਸਕਦੇ, ਮੁਕਤ ਹੋ ਸਕਦੇ ਹੈ।
ਖੇਵਟ ਗੁਰ ਸ਼ਬਦ ਤਰਹੁ।
ਗੁਰੂ ਸਾਹਿਬ ਜੀ ਦਾ ਜਿਹੜਾ ਸ਼ਬਦ ਉਪਦੇਸ਼ ਹੈ ਨਾ, ਵਿਧੀ ਹਉਮੈ ਤਜਨ ਨਾਮ ਲਿਵ ਲਾਵਨ, ਇਹ ਮਲਾਹ ਹੈ, ਇਸ ਨੂੰ ਚਲਾਉਣ ਵਾਲਾ ਜਹਾਜ਼ ਨੂੰ ਇਸ ਪ੍ਰਕਾਰ ਤਰ ਜਾਓ ਸੰਸਾਰ ਸਮੁੰਦਰ ਤੋਂ, ਗੁਰਾਂ ਦੇ ਸ਼ਬਦ ਰੂਪੀ ਖੇਵਟ ਮਲਾਹ ਨੂੰ ਪਾ ਕੇ ਜਾਂ ਗੁਰਾਂ ਦੇ ਸ਼ਬਦ ਰੂਪੀ ਟਿਕਟ ਲੈ ਕੇ, ਇਉਂ ਗੁਰੂ ਆਪ ਮਲਾਹ ਹਨ, ਇਸ ਪ੍ਰਕਾਰ ਸੰਸਾਰ ਤੋਂ ਤਰ ਜਾਓ। ਸਮੇਂ ਨਾ ਕਰ ਭਾਈ, ਠਾਹ ਨੂੰ ਨੀਵੀਂ ਜੀ ਪਾ ਲੈਣਾ, ਉਹਦੇ ਸੁੱਤਾ ਹੁੰਦਾ
ਮੇਰੇ ਮਨ ਹਰ ਗੁਣ,
ਤਗੜਾ ਰਿਹਾ ਕਰ, ਮੇਵਾ ਸਿੰਘ ਗਿਆਨੀ ਹੈ ਤੂੰ।
ਮੇਰੇ ਮਨ ਹਰ ਗੁਣ ਹਰ ਉਚਰਹੁ।
ਹੇ ਮੇਰੇ ਪਿਆਰੇ ਮਨਾ, ਹਰੀ ਜੋ ਸਾਰਿਆਂ ਨੂੰ ਹਰੇ ਭਰਨ ਕਰਨ ਵਾਲਾ ਹੈ, ਉਸ ਦੇ ਗੁਣ ਦੀ ਜੇ ਗਿਆਨ ਦੀ ਲੋੜ ਹੈ ਤਾਂ ਹਰ ਵਕਤ ਹਰ ਹਰ ਪਰਮੇਸ਼ਰ ਦੇ ਗੁਣਾਂ ਨੂੰ ਉਚਾਰੋ।
ਮਸਤਕ ਲਿਖਤ ਲਿਖੇ ਗੁਣ ਗਾਏ,
ਇਹ ਤਾਂ ਨਾ ਚੰਗਾ ਹੀ, ਮੈਂ ਹੁਣ ਤੁਹਾਨੂੰ ਹੀ ਉਹ ਵੀ ਕਹਿੰਦਾ ਵੀ ਤੁਸੀਂ ਸੁਣਿਆ ਨਾ ਕਰੋ, ਆਪੋਂ ਪਿਆਰ ਹੋਣਾ ਚਾਹੀਦਾ ਗੁਰੂ ਸਾਹਿਬ ਦੀ ਬਾਣੀ ਦੇ ਨਾਲ।
ਮਸਤਕ ਲਿਖਤ ਲਿਖੇ ਗੁਣ ਗਾਏ।
ਜਿਨ੍ਹਾਂ ਦੇ ਮੱਥੇ ਤੇ ਸੱਚੇ ਪਾਤਸ਼ਾਹ ਜੀ ਨੇ ਲੇਖ ਪੂਰਬਲੇ ਜਨਮਾਂ ਦੇ ਪ੍ਰੇਰੇ ਹੋਏ ਲਿਖੇ ਹੈ, ਉਹਨਾਂ ਨੂੰ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਹੈ।
ਮਿਲ ਸੰਗਤ ਪਾਰ ਪਰਹੁ।
ਸਾਧ ਸੰਗਤ ਨਾਲ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਭਾਈ ਪਾਰ ਮੁਕਤ ਰੂਪੀ ਕਿਨਾਰੇ ਤੇ ਪਵੋ।
ਰਹਾਉ। ਕਾਇਆ ਨਗਰ ਮਹਿ ਰਾਮ ਰਸ ਊਤਮ।
ਇਹ ਦੇਹ ਰੂਪੀ ਨਗਰੀ ਹੈ, ਇਹਦੇ ਚ ਉੱਤਮ ਵਸਤੂ ਰਾਮ ਦਾ ਰਸ ਪ੍ਰੇਮ ਹੈ।
ਕਿਉ ਪਾਈਐ ਉਪਦੇਸ਼ ਜਨ ਕਰਹੁ।
ਇਹ ਮਨੁੱਖਾ ਜਨਮ ਵਿੱਚ ਕਿਸ ਪ੍ਰਕਾਰ ਪ੍ਰਾਪਤ ਕਰੀਏ? ਹੇ ਮਹਾਰਾਜ ਦੇ ਜਨ ਪਿਆਰੇ ਗੁਰਸਿੱਖ ਮਹਾਤਮਾ ਜਨੋ, ਐਸਾ ਉਪਦੇਸ਼ ਦੇਣਾ ਕਰੋ ਸਾਨੂੰ।
ਸਤਿਗੁਰ ਸੇਵ ਸਫਲ ਹਰ ਦਰਸ਼ਨ।
ਤਾਂ ਆਪ ਮਹਾਂਪੁਰਖ ਰੂਪ ਸਤਿਗੁਰੂ ਜੀ ਆਪ ਹੀ ਇਹ ਕਹਿੰਦੇ ਨੇ, ਹੇ ਭਾਈ, ਸਤਿਗੁਰਾਂ ਦੀ ਸੇਵਾ ਜਿਹੜੀ ਕਰਨੀ ਹੈ, ਇਹਦੇ ਕਰਕੇ ਸਹਿਜ ਗਿਆਨ ਫਲ ਦੇ ਪੁਰਖ ਹੋ ਜਾਂਦਾ ਹੈ ਤੇ ਹਰੀ ਦੇ ਦਰਸ਼ਨ ਪਾ ਲੈਂਦਾ ਹੈ।
ਮਿਲ ਅੰਮ੍ਰਿਤ ਹਰ ਰਸ ਪੀਅਹੁ।
ਸਤਿਗੁਰਾਂ ਦੀ ਸੇਵਾ ਕਰੋ ਜੋ ਸਹਿਜ ਗਿਆਨ ਫਲ ਦੇ ਸਤਿਗੁਰੂ ਜੀ ਹਨ, ਤੇ ਹਰੀ ਦੇ ਦਰਸ਼ਨ ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ ਜਿਵੇਂ ਸੀਸੇ 'ਚ ਮੂੰਹ ਦੇਖੀਦਾ, ਐ ਗੁਰੂ ਸਾਹਿਬ ਦੇ ਧਿਆਨ 'ਚ ਵਾਹਿਗੁਰੂ ਦਿਸਦਾ ਹੈ। ਮਿਲ ਕਰਕੇ ਅੰਮ੍ਰਿਤ ਪੀਓ ਹਰੀ ਦੇ ਜਨੋ, ਅੰਮ੍ਰਿਤ ਨਾਮ ਨੂੰ ਪੀ ਕੇ ਨਿਹਾਲ ਹੋਵੋ।
ਮਿਲ ਅੰਮ੍ਰਿਤ ਹਰ ਰਸ ਪੀਅਹੁ।
ਮਿਲ ਕਰਕੇ ਅੰਮ੍ਰਿਤ ਹਰੀ ਦਾ ਨਾਮ ਰਸ ਹੈ ਜਿਹੜਾ, ਇਸ ਨੂੰ ਪੀਣਾ ਕਰੋ।
ਹਰ ਹਰ ਨਾਮ ਅੰਮ੍ਰਿਤ ਹਰ ਮੀਠਾ।
ਇਹ ਭਾਈ ਹਰੇਕ ਨਾਵਾਂ ਵਿੱਚੋਂ ਜੋ ਪਰਮੇਸ਼ਰ ਦਾ ਨਾਮ ਹੈ, ਇਹ ਅੰਮ੍ਰਿਤ ਹੈ। ਹਰੇਕ ਜੀਆਂ ਦੀ ਕਲਿਆਣ ਕਰਨ ਵਾਸਤੇ ਮਿੱਠਾ ਪਿਆਰਾ ਹੈ, ਹਰ ਇੱਕ ਵਸਤੂ ਨਾਲੋਂ ਮਿੱਠਾ ਹੈ।
ਹਰ ਸੰਤ ਹੋ
ਸਭੇ ਵਸਤੂ ਕੌੜੀਆਂ ਸੱਚੇ ਨਾਮ ਮਿੱਠਾ।
ਹਰ ਸੰਤ ਹੋ ਚਾਖ ਦਿਖੋ।
ਹੇ ਹਰੀ ਦੇ ਸੰਤ ਭਗਤ ਜਨੋ, ਤੁਸੀਂ ਚਾਹ ਕੇ ਧਾਰਨ ਕਰਕੇ ਤਾਂ ਵੇਖੋ ਕਿੰਨਾ ਕੁ ਆਨੰਦ ਹੈ। ਇਹੋ ਜਿਹੇ ਆਨੰਦ ਦੇ ਬਰਾਬਰ ਕੋਈ ਆਨੰਦ ਨਹੀਂ ਹੋ ਸਕਦਾ।
ਗੁਰਮਤਿ ਹਰ ਰਸ ਮੀਠਾ ਲਾਗਾ।
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹਰੀ ਦਾ ਪ੍ਰੇਮ ਰਸ ਮਿੱਠਾ ਲੱਗਾ ਹੈ, ਪਿਆਰਾ ਲੱਗਾ ਹੈ,
ਤਿਨ ਬਿਸਰੇ ਸਭ ਵਿਖ ਰਸਹੁ।
ਉਹਨੂੰ ਸਾਰੇ ਵਿਸ਼ਿਆਂ ਦੇ ਸ਼ਬਦ ਸਪਰਸ਼ ਰੂਪ ਰਸ ਗੰਧ ਜਿਹੜੇ ਰਸਾਂ ਨੇ ਸਾਰੇ ਵਿਸਰ ਕੇ ਭੁੱਲ ਗਏ ਹਨ, ਵਿਦਿਆ ਹੋ ਗਏ, ਉਹਨਾਂ ਦੇ ਵਿਸਰਜਨ ਹੋ ਗਏ ਹਨ।
ਰਾਮ ਨਾਮ ਰਸ ਰਾਮ ਰਸਾਇਣ।
ਹੇ ਭਾਈ, ਰਾਮ ਜੋ ਰਮਿਆ ਹੋਇਆ ਹੈ, ਨਾਮ ਜੋ ਪ੍ਰਸਿੱਧ ਹੈ, ਉਸ ਦਾ ਜਿਹੜਾ ਰਸ ਪ੍ਰੇਮ ਕਰਨਾ ਹੈ, ਇਹ ਰਾਮ ਰਸਾਇਣ, ਰਾਮ ਦਾ ਨਾਮ ਸਾਰਿਆਂ ਰਸਾਂ ਦਾ ਐਨ ਘਰ ਹੈ। ਚਿੱਤ ਨੂੰ ਰਸਾਉਣਾ ਕਰੋ ਮਨ ਬਾਣੀ ਸਰੀਰ ਕਰਕੇ।
ਹਰ ਸੇਵ ਹੋ ਸੰਤ ਜਨ ਹੋ।
ਇਸ ਪ੍ਰਕਾਰ ਹਰੀ ਦਾ ਭਜਨ ਕਰੋ ਭਾਈ, ਰਾਮ ਦਾ ਨਾਮ ਬਾਣੀ ਕਰਕੇ ਵੀ ਜਪੋ, ਰਸ ਰੋਮਾਂ ਰੋਮਾਂ 'ਚ ਵੀ ਉਹਦੇ ਰਾਮ ਦਾ ਰਸ ਲਓ ਤੇ ਮਨ ਦੇ ਅੰਦਰ ਵੀ ਰਸਾਇਣ ਰਸਾਉਣਾ ਕਰੋ ਉਸ ਨਾਮ ਦੇ ਤਾਈਂ।
ਹਰ ਸੇਵ ਹੋ ਸੰਤ ਜਨ ਹੋ।
ਇਉਂ ਹਰੀ ਦੇ ਸੰਤ ਜਨੋ ਮਨ ਬਾਣੀ ਸਰੀਰ ਕਰਕੇ ਉਹਦਾ ਸੇਵਨ ਕਰੋ।
ਚਾਰ ਪਦਾਰਥ ਚਾਰੇ ਪਾਏ।
ਫੇਰ ਭਾਈ ਉਹਨਾਂ ਨੂੰ ਚਾਰੇ ਪਦਾਰਥ ਜਿਹੜੇ ਕਹੀ ਵੇ ਹੈ, ਧਰਮ ਅਰਥ ਕਾਮ ਮੋਖ, ਇਹ ਚਾਰੇ ਉਹਨਾਂ ਨੂੰ ਪਾ ਲਏ ਹਨ।
ਗੁਰਮਤਿ ਨਾਨਕ ਹਰ ਭਜਹੁ।
ਅਤੇ ਚਾਰੇ ਪਦਾਰਥ ਜਿਹੜੇ ਕਹੀਦੇ ਹੈ, ਇਹ ਚਾਰੇ ਸੁੰਦਰ ਪਦਾਰਥ ਉਹਨਾਂ ਨੂੰ ਪਾ ਲਏ ਹੈ। ਗੁਰਮਤਿ ਦੁਆਰਾ ਹਰੀ ਦਾ ਭਜਨ ਕਰੋ, ਤੁਹਾਨੂੰ ਵੀ ਧਰਮ ਅਰਥ ਕਾਮ ਮੋਖ ਚਾਰ ਪਦਾਰਥ ਜੇ ਕੋ ਮੰਗੈ ਸਾਜਣਾ ਕੀ ਸੇਵਾ ਲਾਗੈ, ਉਹਨਾਂ ਪੁਰਖਾਂ ਨੂੰ ਪ੍ਰਾਪਤ ਹੋ ਜਾਂਦੇ ਹਨ। ਤੇ ਚਾਰੇ ਪਾਏ ਚਾਰ ਹੋਰ ਪਦਾਰਥ ਹੈ, ਉਹ ਇੱਕ ਪ੍ਰੇਮ ਪਦਾਰਥ, ਇੱਕ ਨਾਮ ਪਦਾਰਥ, ਇੱਕ ਗਿਆਨ ਪਦਾਰਥ, ਇੱਕ ਮੁਕਤ ਪਦਾਰਥ। ਇਹ ਵੀ ਚਾਰੇ ਪਾ ਲਏ ਉਹਨਾਂ ਨੇ।
ਗੁਰਮਤਿ ਨਾਨਕ ਹਰ ਭਜਹੁ।
ਗੁਰਮਤਿ ਦੁਆਰਾ ਸਤਿਗੁਰੂ ਜੀ ਕਹਿੰਦੇ ਹਰੀ ਅਕਾਲ ਪੁਰਖ ਦਾ ਭਜਨ ਕਰੋ, ਸੇਵਨ ਕਰੋ।